That's ਅੰਜਨ ਜਿੰਨਾ ਦੀ ਬੋਟੋ ਜੀ ਲੱਗਦੇ ਸੀ ਮੇਰੇ ਸਰਦਾਰ ਜੀ ਜਤਿੰਦਰ ਸਿੰਘ ਪਤੀ ਲੱਗਦੇ ਸੀ ਕਿੱਥੇ ਸੀ ਡਿਊਟੀ ਉਹਨਾਂ ਦੀ ਪੀਏਸ ਉਹਨਾਂ ਦੀ ਮਹਾਲੀ ਡਿਊਟੀ ਹੀ ਬੀਏ ਸਰਕੰਪ ਕੀ ਗੱਲ ਹੋਈ ਉਹਨਾਂ ਦੀ ਇਨਤਾਨ ਕੀ ਤਬੀਰ ਤੇ ਖਰਾਬ ਹੋਣਾ ਡੈਥ ਹੋ ਗਈ ਏ ਡਿਊਟੀ ਦੇ ਨਾਲ ਹਾਂਜੀ ਡਿਊਟੀ ਦੇ ਨਾਲ ਅਸੀਂ ਸਰਕਾਰ ਕੋ ਇਹੋ ਹੀ ਅਪੀਲ ਕਰਦੇ ਆ ਕਿ ਸਾਡੇ ਬੱਚੇ ਛੋਟੇ ਛੋਟੇ ਨੇ ਸਾਡੀ ਮਦਦ ਤੇ ਕੀਤੀ ਜਾਵੇ ਸਾਡਾ ਖਰਚਾ ਪਾਣੀ ਬਿਲਕੁਲ ਬੰਦ ਹੋ ਗਿਆ ਏ ਅਸੀਂ ਕੁਛ ਨਹੀਂ ਸਾਡੇ ਕੋਲ ਹੈਗਾ ਮੇਰੇ ਬੱਚੇ پڑھਦੇ ਨੇ ਮੈਂ ਖਰਚਾ ਨਹੀਂ ਕਰ ਸਕਦੀ ਵੀ ਮੇਰੇ ਸਰਦਾਰ ਜੀ ਕੋਲ ਕੁਛ ਪੈਸਾ ਨਹੀਂ ਸੀ ਸਾਰੇ ਪੈਸੇ ਲੋ ਖਰਚ ਕਰ ਚੁੱਕੇ ਮੈਨੂੰ ਕੋਈ ਪਤਾ ਨਹੀਂ ਹੈ ਬੱਚਿਆਂ ਦੀ ਪੜਾਈ ਦਾ ਬਹੁਤ ਹੀ ਕਰਦਾ ਗੁਜ਼ਾਰਾ ਔਖਾ ਹੋ ਗਿਆ ਏ ਮੈਂ ਇਹੋ ਹੀ ਅਪੀਲ ਕਰਦੀ ਹਾਂ ਕਿ ਮੇਰੀ ਮਦਦ ਕੀਤੀ ਜਾਵੇ ਮੇਰਾ ਬੇਟਾ ਇਹ ਸਭ ਤੋਂ ਮਹਾਲੀ ਡੋਲੀ ਕਰਦਾ ਸੀ ਅੱਜੇ ਬਿਮਾਰ ਹੋਣ ਕਰਕੇ ਉਹਦੀ ਮੌਤ ਹੋ ਗਈ ਆ ਤੇ ਛੋਟੇ ਛੋਟੇ ਬੱਚੇ ਰਹਿ ਗਏ ਹਨ ਤੇ ਔਰਤਾਂ ਉਹਦਾ ਕੋਈ ਜ਼ਿਲਾ ਹੋਰ ਨਹੀਂ ਹੈ ਮਿਹਰਬਾਨੀ ਕਰਕੇ ਸਰਕਾਰ ਨੂੰ ਪੰਜਾਬ ਸਰਕਾਰ ਨੂੰ ਚਾਹੀਦਾ ਹੈ ਕਿ ਉਹਨਾਂ ਦੀ ਕੋਈ ਨਾ ਪੁਸ਼ ਜੁਰੂ ਮਤ ਕਰਨ ਜਾਂ ਕਾਂਜ ਕਰਾ ਸਕੀ ਬੀਐਸਐਫ ਜਵਾਨ ਦੇ ਰਹੇ ਆ ਵੀ ਮੌਤ ਇਹੀ ਲੱਗ ਦਿੱਤਾ ਮੇਰੇ ਬਰਾਦਰ ਸੇ ਛੋਟੇ ਉਹ ਆਪਣਾ ਬੀਐਸਐਫ ਕੈਂਪ ਮਹਾਲੀ ਵਿੱਚ ਡਿਊਟੀ ਸੀ ਉਹਨਾਂ ਦੀ ਤੇ ਉਹਨਾਂ ਦੀ ਡਿਊਟੀ ਦੌਰਾਨ ਥੋੜੀ ਤਬੀਅਤ ਖਰਾਬ ਹੋਈ ਹਸਪੀਟਲ ਖੜਿਆ ਤੇ ਉਸ ਤੋਂ ਬਾਅਦ ਉਹਨਾਂ ਦੀ ਮੌਤ ਹੋ ਗਈ ਤੇ ਪੰਜਾਬ ਸਰਕਾਰ ਅੱਗੇ ਅਸੀਂ ਅਪੀਲ ਕਰਦੇ ਆ ਉਹਨਾਂ ਦੇ ਛੋਟੇ ਛੋਟੇ ਬੱਚੇ ਨੇ ਦੋ ਜਿਨ੍ਹਾਂ ਦਾ ਕੋਈ ਆਸਰਾ ਨਹੀਂ ਆ ਕਿ ਹੁਣ ਪੈਨਸ਼ਨ ਨਾਲ ਕੋਈ ਗੁਜ਼ਾਰਾ ਨਹੀਂ ਹੋ ਸਕਦਾ ਇਸ ਕਰਕੇ ਪੰਜਾਬ ਸਰਕਾਰ ਨੂੰ ਅਪੀਲ ਕਰਦੇ ਆ ਕਿ ਜੋ ਵੀ ਬਣਦੀ ਰਕਮ ਆ ਉਹ ਦਿੱਤੀ ਜਾਵੇ